ਤੰਤਨ ਬਾਬਾ ਦੀਪ ਸਿੰਘ ਜੀ ਦੀ ਜਨਮਤੀ ਦੇ ਅਵਸਰ ਤੇ ਉਹਨਾਂ ਦੇ ਪੈਤ੍ਰਿਕ ਪਿੰਡ ਪੋਹਵਿੰਡ ਚ ਨਗਰ ਕੀਰਤਨ ਕੱਢਿਆ ਗਿਆ ਇਹ ਨਗਰ ਕੀਰਤਨ ਕੋਲ ਦੋਰਾ ਬਾਬਾ ਸ਼ਹੀਦ ਗੰਜ ਸਾਹਿਬ ਤੋਂ ਪੋਹਵਿੰਡ ਤੱਕ ਜਾਵੇਗਾ ਪ੍ਰਤੰਪਾ ਗਉੜੀ ਸੇਂਦਰ ਕਹੈ ਗੁਰ ਨਾਨਕ ਚਲਾਈਂ ਤਿਆ ਸਭਾ ਦੇਹਨ ਜੀਉਤ ਹੋਈ ਤੇਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣ ਚਾਰ ਬਾਤਿਆਂ ਪਰਤੇ ਬੋਲ ਜੀ ਗੁਰਦੁਆਰਿਆਂ ਦੀ ਸੇਵਾ ਦੀ ਕੁਰਬਾਨੀਆਂ ਕੀਤੀਆਂ ਧਰਮ ਨਾ ਹਾਰਿਆ ਸਿੱਕੇ ਜਿਹਾ ਨਿਰੰਤਰ ਪੈਦਲ ਯਾਤਰਾ ਚੱਲ ਰਹੀ ਹੈ ਔਰ ਬਸਾਂ ਗੱਡੀਆਂ ਟਰੱਕ ਬਸਾਂ ਕਾਰਾਂ ਮੋਟਰਸਾਈਕਲ ਸਕੂਟਰ ਤੇ ਵੀ ਸੰਖਦਾ ਬਹੁਤ ਜ਼ਿਆਦਾ ਹੌਮਾ ਮਾ ਕੇ ਪਹੁੰਚੀਆਂ ਨੇ ਔਰ ਨਾ ਬਾਰਿਸ਼ ਨਾ ਧੁੱਪ ਨਾ ਹਨੇਰੀ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੀਆਂ ਸੰਖਦਾ ਇਹ ਬਾਬਾ ਜੀ ਦੀ ਇਤਨੀ ਕਿਰਪਾ ਵਾ ਸੰਗਤਾਂ ਦੀ ਟੀਮ ਨੂੰ ਸੰਗਤਾਂ ਨੂੰ ਇਹੋ ਜੀ ਅਰਦਾਸ ਬੇਨਤੀ ਜੋੜੀ ਹੈ ਕਿ ਸਾਰਿਆਂ ਬੜੇ ਨਿਮਰਤਾ ਪਿਆਰ ਸਰਦਾ ਸ਼ੈਤ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਤੇ ਬੜੇ ਪਿਆਰ ਨਾਲ ਚੱਲਣ ਕਿਸੇ ਨਾਲ ਇੱਕ ਦੂਜੇ ਨਾਲ ਧੱਕਾ ਮੁਕੀ ਨਹੀਂ ਕਰਨੀ ਬੜੇ ਪਿਆਰ ਨਾਲ ਲੰਗਰ ਛਕਣ ਔਰ ਆਰਾਮ ਨਾਲ ਚੱਲਣ ਔਰ ਸਵਾਦ ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰਨ ਦੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਿੰਦਰ ਸਿੰਘ ਖਾਲਸਾ ਹੈ ਸ੍ਰੀ ਅੰਮ੍ਰਿਤਸਰ ਦੇ ਰਹਿਣ ਵਾਲੇ ਹਾਂ ਕਾਇਦੇ ਦਿਨ ਨੂੰ ਸੰਤਾਂ ਬਾਬਾ ਦੀ ਸਿੰਘ ਜਨਮ ਦਿਹਾੜਾ ਹੋਗਾ ਹਰ ਸਾਲ ਦੀ ਤਰ੍ਹਾਂ ਚੱਟੀਵੰਡ ਚੌਂਕ ਸ਼ਿਦਾਂ ਸਾਹਿਬ ਤੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਵਿਸ਼ਾਲ ਜਰਾਗੀ ਪੋਵੰਡ ਸਾਹਿਬ ਜਾਂਦਾ ਜਿਹਦੇ ਚ ਸੰਗਤਾਂ ਉਦੇਸ਼ ਉਦੇਸ਼ ਸਾਰਾ ਪੰਜਾਬ ਸਾਰਾ ਅੰਮ੍ਰਿਤਸਰ ਸਾਰੀ ਸੰਗਤ ਪੈਦਲ ਹੀ ਜਾਂਦੀ ਹੈ ਜਿਹੜੀ ਕਿ ਪਸਾਂ ਜਿਹੜੇ ਜਾਂਦੇ ਨੇ ਉਹ ਲੇਟ ਪਹੁੰਚਦੇ ਜਿਹੜੇ ਪਹਿਲ ਜਾਂਦੀ ਸੰਗਤ ਉਹ ਪਹੁੰਚ ਜਾਂਦੀ ਐਨੀ ਸੰਗਤ ਦਾ ਜੋਰ ਹੁੰਦਾ ਐਨੀ ਬਾਬਾ ਜੀ ਦੀ ਕਿਰਪਾ ਆ ਗਈ ਐ ਐਨੀ ਖੁਸ਼ੀ ਮਿਲਦੀ ਐ ਜਿਹੜਾ ਵੀ ਇੱਕ ਵਾਰ ਗੁਰਦੁਆਰਾ ਸੁਖਨਾ ਸੁਖੇ ਜਾਂਦਾ ਹੈ ਉਹ ਹਰ ਸਾਲ ਮਦਦ ਕੀ ਅੱਗੇ ਅੱਗੇ ਆਉਣ ਵਾਲੇ ਸਮੇਂ 'ਚ ਡਬਲ ਸਵਨ ਕਰਕੇ ਲੈ ਜਾਂਦਾ ਇਹਦੀ ਐਨੀ ਵੱਡੀ ਖੁਸ਼ੀ ਐ ਕਿ ਬਾਬਾ ਜੀ ਦੀ ਜਨਨਧਾਰਾ ਹਰ ਸਾਲ ਲੋਕੀ ਡਿੱਗਦੇ ਰਹਿੰਦੇ ਕਦੋਂ ਆਣਾ ਪੋਵਨ ਸਾਹਿਬ ਨਗਰ ਕਿੱਧਰ ਜਾਣਾ ਅੱਜ ਜਿਹੜੀ ਸੰਗਤ ਜਾ ਰਹੀ ਐ ਸਾਰੀ ਘੁੰਮਣ-ਫੰਮਣਾ ਜਾ ਰਹੀ ਐ ਸਾਰਿਆਂ ਨੂੰ ਬਹੁਤ ਖੁਸ਼ੀ ਮਿਲਦੀ ਅੱਜ ਆ ਗਈ ਬਾਰਿਸ਼ ਵੀ ਲੱਗੀ ਆ ਬਾਰਿਸ਼ ਦੇ ਵਿੱਚ ਵੀ ਕੋਈ ਬਾਰਿਸ਼ ਠੰਡੀ ਨਹੀਂ ਲੱਗਦੀ ਬਾਬਾ ਜੀ ਕੋਈ ਨਹੀਂ ਗਈ ਅੱਜ ਅੱਜ ਕਿਰਪਾ ਹੈ ਕਿ ਬਾਰਿਸ਼ ਨੂੰ ਵੀ ਨਜ਼ਰ ਅੰਦਾਜ਼ ਕਰਕੇ ਸੰਗਤਾਂ ਜਿਹੜੀਆਂ ਦਾਸ ਨਿਸ਼ਾਨ ਸਿੰਘ ਬਾਨਪੁਰਾ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਸੰਮੂਹ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ ਜੋ ਅੱਜ ਨਗਰ ਕੀਰਤਨ ਬਾਬਾ ਜੀ ਦਾ ਗੁਰਦੁਆਰਾ ਜਨਮ ਸਥਾਨ ਪਿੰਡ ਪੋਪੂਂਡ ਸਾਹਿਬ ਜਾ ਰਿਹਾ ਹੈ ਲੱਖਾਂ ਦੀ ਇਜਾਜ਼ਤ ਦੇ ਵਿੱਚ ਸੰਗਤਾਂ ਆਈਆਂ ਉਤਸ਼ਾਹ ਬਹੁਤ ਜ਼ਿਆਦਾ ਹੈ ਸੰਗਤ ਦੇ ਵਿੱਚ بارش ਵੀ ਹੋ ਪੈ ਰਹੀ ਆ ਪਰ بارش ਦੀ ਬਿਨਾਂ ਪ੍ਰਵਾਹ ਕੀਤੀਆਂ ਸੰਗਤਾਂ ਦੀ ਕੋਈ ਘਾਟ ਨਹੀਂ ਹੈ ਲੰਗਰਾਂ ਦੇ ਬਹੁਤ ਜ਼ਿਆਦਾ ਪ੍ਰਬੰਧ ਹੈ ਫੁੱਲਾਂ ਦੀ ਵਰਖਾ ਮਹਾਰਾਜ ਦੇ ਉੱਪਰ ਹੋ ਰਹੀ ਆ ਸੋ ਮਹਾਰਾਜ ਦੀ ਕਿਰਪਾ ਨਾਲ ਆਪ ਹੀ ਬਾਬਾ ਖੰਡੇ ਵਾਲਾ ਸਾਰਾ ਕਾਰਜ ਕਰਨੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇਹ ਤੁਸੀਂ ਗੁਰਦੁਆਰਾ ਸ਼ਹੀਦ ਗੱਸਾਬ ਚਾਟੀਵੰਡ ਚੋਂ ਅਰੰਭ ਹੋ ਕੇ ਬਾਬਾ ਜੀ ਦੇ ਜਨਮ ਸਥਾਨ ਗੁਰਦੁਆਰਾ ਪਿੰਡ ਪਬੂੜੇ ਸਾਹਿਬ ਜਨਮ ਸਥਾਨ ਬਾਬਾ ਜੀ ਦੇ ਉੱਥੇ ਜਾ ਰਿਹਾ ਹੈ ਇਹ ਸਵੇਰੇ 9 ਵਜੇ ਅਰੰਭ ਹੋਇਆ ਹੈ ਇਹ ਰਾਤ ਦੇ 11 12 ਵਜੇ ਨੇ ਜੀ ਪਹੁੰਚ ਪਹੁੰਚਣ 40 ਕਿਲੋਮੀਟਰ ਦਾ ਜਿਹੜਾ ਸਮਾਂ ਆ ਉਹ 14 15 ਘੰਟਿਆਂ 'ਚ ਹੁੰਦਾ ਨਹੀਂ ਸੰਕਤਾਂ ਦਾ ਵਿਚਾ ਹੁੰਦਾ ਜੀ